ਉੱਪਰ ਨਾ ਪਹਾੜ ਦੇ ਉੱਪਰ ਸ਼ਿਵ ਜੀ ਮਹਾਰਾਜ ਦਾ ਮੰਦਿਰ ਆ। तो ये स्पेशल शिवरात्रि के दिन ही वीडियो अपलोड होनी है।
करे। हाँ जी।
स्पेशल शिवरात्रि के लिए ही आज मैं यहाँ आया हूँ।
बिल्कुल।
ਆ ਉੱਥੋਂ ਆਏ ਆਪਾਂ, ਉਹ ਥੱਲੇ ਗੱਡੀ ਖੜੀ ਆ, ਆ ਉੱਥੇ ਆ, ਉਰੇ ਕਿਸੇ ਦੀ ਨੋਵਾ, ਉਹਦੇ ਪਰਲੇ ਪਾਸੇ ਆਪਣੀ ਖੜੀ ਆ ਗੱਡੀ ਨਾ।
तो ऐसी मान्यता है कि जो धना जट थे, वो जो ठाकुर जी है धना जट वाले हैं। हाँ, यहाँ बाघ रहता है पर बाघ आज तक पौड़ियों ऊपर चढ़ के नहीं आया।
ਰਹਿੰਦਾ ਹੈਗਾ।
हाँ, जो है चालीस दिन तक चलता रहा।
ਅੱਛਾ, ਇਹ
तो मशीनें टूट जाती थी और चालीस सौ पचास मतलब डेढ़ सौ ऐसे सांप निकलते थे और वो मशीनों के ऊपर चढ़ जाते थे।
ਤੇ ਜਿੱਦੇ ਆਪਾਂ ਪੌੜੀਆਂ ਸਿੱਧੇ ਹੁੰਦੇ ਆ, ਉਹ ਸਾਹਮਣੇ ਕ੍ਰਿਸ਼ਨ ਮਹਾਰਾਜ ਦੀ ਮੂਰਤੀ ਸਥਾਪਨਾ ਕੀਤੀ ਔਰ ਬਹੁਤ ਹੀ ਪਿਆਰੀ ਲੱਗਦੀ ਆ। ਹਾਂਜੀ, ਕਿੱਦਾਂ ਜੀ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਤੋਂ। ਹੋਰ ਸੁਣਾਓ, ਕਿੱਦਾਂ ਸਿਹਤਾਂ, ਠੀਕ ਹੋ? ਤੇ ਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਸ਼ਿਵਰਾਤਰੀ ਤੇ ਸਪੈਸ਼ਲ ਇਹ ਸ਼ਿਵ ਜੀ ਮਹਾਰਾਜ ਦੇ ਸਥਾਨਾਂ ਦਾ ਬਲੌਗ ਆ। ਤੇ ਮੈਂ ਖੜਾ ਇਸ ਵੇਲੇ ਤਲਵਾੜੇ ਦੇ ਲਾਗੇ, ਬਿਲਕੁਲ ਤਲਵਾੜੇ ਦੇ ਲਾਗੇ ਖੜਾ ਆ। ਤੇ ਇਹ ਉੱਪਰ ਨਾ ਪਹਾੜ ਦੇ ਉੱਪਰ ਸ਼ਿਵ ਜੀ ਮਹਾਰਾਜ ਦਾ ਮੰਦਿਰ ਆ। ਤੇ ਇੱਥੇ ਦਾ ਜਿਹੜਾ ਅਹ, ਜਦੋਂ ਇਹ ਡੈਮ ਬਣਿਆ ਨਾ, ਪੌਂਗ ਡੈਮ ਤੇ ਖੜਾ ਮੈਂ ਹੁਣ, ਤੇ ਜਦੋਂ ਇਹ ਡੈਮ ਬਣਿਆ ਤੇ ਉਦੋਂ ਇਹ ਸਾਰਾ ਏਰੀਆ ਜਿਹੜਾ ਨਾ ਇਹ ਇਹ ਇੱਕ ਪਹਾੜ ਰਹਿ ਗਿਆ, ਬਾਕੀ ਜਿੰਨੇ ਪਹਾੜ ਆ ਇਹਨਾਂ ਨੇ ਵੱਢ ਵੱਢ ਸਿੱਟ ਲਏ ਸੀ, ਸਾਈਡ ਤੇ ਕਰ ਲਏ ਸੀ। ਤੁਸੀਂ ਸਾਰੇ ਦੇਖੋ, ਆ ਸਾਰਾ ਡੈਮ ਬਣਿਆ ਹੋਇਆ ਆ, ਆ ਡੈਮ ਦਾ ਪਾਣੀ ਆ। ਪਰ ਇਹ ਜਿਹੜੀ ਸਾਈਡ ਸੀਗੀ ਨਾ, ਇਹ ਪਹਾੜ ਜਿਹੜਾ ਉਹਨਾਂ ਦੇ ਕੋਲੋਂ ਨਹੀਂ ਮਤਲਬ ਉਹ ਕੱਟ ਹੋਇਆ। ਦੇਖੋ, ਆ ਬਿਲਕੁਲ ਨਾਲ ਆ, ਇੱਥੋਂ ਤੁਸੀਂ ਆਈਡੀਆ ਲਾ ਸਕਦੇ ਆ। ਆ ਪੌਂਗ ਡੈਮ, ਰਾਈਟ? ਇਹ ਪੌਂਗ ਡੈਮ ਆ ਤੇ ਆ ਇੱਥੇ ਹੈਗਾ ਪਹਾੜ ਦੇ ਉੱਪਰ ਮੰਦਿਰ। ਤੇ ਇਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਇਸ ਪਹਾੜੀ ਨੂੰ ਨਾ ਆਪਾਂ ਕੱਟ ਕੇ ਤਾਂ ਇਹ ਸਾਰਾ ਜਿੱਦਾਂ ਉਹ ਪਰੇ ਨੂੰ ਸਾਰਾ ਵਧਾਇਆ ਪਰਲਾ ਪਾਸਾ, ਇੱਦਾਂ ਹੀ ਇੱਧਰਲੇ ਪਾਸੇ ਨੂੰ ਵੀ ਸਾਰਾ ਵਧਾਇਆ ਜਾਵੇ। ਤਾਂ ਜਿੰਨੀਆਂ ਇਹਨਾਂ ਦੀਆਂ ਕਹਿੰਦੇ ਜੇਸੀਬੀਆਂ ਸੀਗੀਆਂ, ਅਹ ਜੋ ਵੀ ਵੱਡੀਆਂ ਵੱਡੀਆਂ ਮਸ਼ੀਨਾਂ ਸੀਗੀਆਂ, ਉਹ ਸਾਰੀਆਂ ਇਸ ਤੋਂ ਅੱਗੇ ਜਾ ਕੇ ਕੰਮ ਕਰਨਾ ਬੰਦ ਕਰ ਦਿੰਦੀਆਂ ਸੀ। ਇਹਦੇ ਨਿਸ਼ਾਨ ਹੈਗੇ ਆ, ਆ ਇੱਥੇ ਲੱਗੇ ਹੋ ਆ, ਜੇਸੀਬੀ ਦੇ ਨਿਸ਼ਾਨ ਲੱਗੇ ਹੋ ਆ ਐਸੀ ਜਗ੍ਹਾ ਦੇ ਉੱਤੇ। ਉਹ ਜਿਹੜਾ ਪੰਜਾ ਹੁੰਦਾ ਮੋਹਰਲਾ ਇਦਾਂ ਲੱਗਦਾ ਨਾ ਬਾਕੜੀ ਜਿਹੀ, ਉਹ ਸਾਰੇ ਨਿਸ਼ਾਨ ਹੈਗੇ ਆ ਇੱਥੇ। ਤੇ ਫਿਰ ਇਹਨਾਂ ਨੇ ਜਿੱਦਾਂ ਕਹਿੰਦੇ ਜਾਨੀ ਨੁਕਸਾਨ ਵੀ ਹੋਇਆ ਤੇ ਮਾਲੀ ਨੁਕਸਾਨ ਵੀ ਹੋਇਆ ਉਸ ਟਾਈਮ ਦੇ ਉੱਤੇ। ਤੇ ਡੈਮ ਸੀਗਾ, ਡੈਮ ਤਾਂ ਬਣਨਾ ਹੀ ਸੀਗਾ। ਡੈਮ ਇਹਨਾਂ ਨੇ ਫਿਰ ਕੀ ਕੀਤਾ, ਕਿਸੇ ਇੱਥੇ ਉੱਪਰ ਕਹਿੰਦੇ ਕੋਈ ਸਾਧੂ ਰਹਿੰਦੇ ਸੀਗੇ ਤੇ ਉਹ ਬਹੁਤ ਤਪਸਵੀ ਸੀ। ਉਹਨਾਂ ਨੇ ਇੱਥੇ ਕਾਫੀ ਸਾਧੂ ਅਹ, ਮਤਲਬ ਕਿ ਭਗਤੀ ਕੀਤੀ ਸੀਗੀ, ਕਹਿੰਦੇ ਇੱਥੇ ਰਹਿੰਦੇ ਸੀ ਸਾਧੂ। ਤੇ ਉਹ ਫਿਰ ਕਿਤੇ ਇੱਧਰ ਆਏ ਹੋ ਕਿਤੇ। ਫਿਰ ਚਾਰੇ ਸਿਰੇ ਗੱਲ ਨਾ ਬਣੀ ਤਾਂ ਫਿਰ ਇਹਨਾਂ ਨੇ ਪੁੱਛਿਆ ਕਿਸੇ ਨੂੰ ਸਾਧੂ ਮਹਾਤਮਾ ਤੋਂ ਵੀ, ਉਹਨਾਂ ਨੇ ਦੱਸਿਆ ਵੀ ਇਹਦੇ ਉੱਤੇ ਅ, ਸ਼ਿਵ ਜੀ ਮਹਾਰਾਜ ਦਾ ਸ਼ਿਵਲਿੰਗ ਸਥਾਪਿਤ ਹੋਇਆ ਆ ਔਰ ਇਹ ਇੱਥੇ ਬਹੁਤ ਪ੍ਰਚਲਿਤ ਆ ਇਹ ਕਹਾਣੀ ਹਨਾ, ਇਹ ਸਟੋਰੀ ਇਸ ਜਗ੍ਹਾ ਦੇ ਉੱਤੇ ਆ। ਬਿਲਕੁਲ ਪੌਂਗ ਡੈਮ ਆ। ਆ ਪੌਂਗ ਡੈਮ ਦੀਆਂ ਜਿਹੜੀਆਂ ਉਧਰੋਂ ਪਾਣੀ ਵਾਧੂ ਘਾਟੂ ਆਉਂਦਾ, ਇਹਦੇ ਵਿੱਚ ਹੀ ਆਉਂਦਾ। ਆ ਪਹਾੜ ਆ, ਇਹਦੇ ਉੱਤੇ ਸ਼ਿਵਲਿੰਗ ਆ। ਤੇ ਚੱਲਦੇ ਆ ਉਸ ਦਰਬਾਰ ਤੇ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਤੇ ਇਹ ਪੌਂਗ ਡੈਮ ਦਾ ਪਾਣੀ ਉਹਦੇ ਉੱਪਰ ਤੋਂ ਆਉਂਦਾ ਸਿੱਧਾ ਹੀ ਛਾਲ ਮਾਰ, ਜਿੱਦਾਂ ਮਤਲਬ ਕਿ ਇੰਨੀ ਸਪੀਡ 'ਚ ਆਉਂਦਾ ਹੋਊਗਾ ਤਾਂ ਪਾਣੀ ਇੱਥੇ ਆ ਕੇ ਡਿੱਗਦਾ ਹੋਊਗਾ ਨਾ। ਤੇ ਇਹ ਪਹਿਲਾਂ ਆਪਾਂ ਚੱਲਦੇ ਆ ਮੰਦਿਰ ਦੇ ਦਰਸ਼ਨ ਕਰਾਉਂਦੇ ਆ ਤੇ ਉਸ ਤੋਂ ਬਾਅਦ ਚੱਲਦੇ ਆ ਇੱਧਰਲੀ ਸਾਈਡ, ਪੌਂਗ ਡੈਮ ਵਾਲੀ ਸਾਈਡ ਨਾ। ਤੇ ਆਜੋ। ਤੇ ਜਿਹੜੇ ਜਿਹੜੇ ਇੱਥੇ ਆਏ ਆ ਤੇ ਉਹ ਮੇਰੇ ਵੀਰ ਭਰਾ ਮੈਨੂੰ ਕਮੈਂਟਾਂ 'ਚ ਦੱਸਿਓ, ਔਰ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇੱਥੇ ਪਹੁੰਚਣਾ ਤੇ ਉਹ ਵੀ ਦੱਸਿਓ। ਖੜਾ ਆ ਜੀ ਮੈਂ ਤਲਵਾੜੇ ਦੇ ਲਾਗੇ ਪੌਂਗ ਡੈਮ ਦੇ ਕੋਲ। ਹੁਣ ਮੇਰੇ ਕਈ ਵੀਰਾਂ ਭਰਾਵਾਂ ਦਾ ਹੁੰਦਾ ਨਾ, ਯਾਰ ਤੂੰ ਲੋਕੇਸ਼ਨ ਨਹੀਂ ਦੱਸਦਾ ਸਪੈਸ਼ਲ। ਔਰ ਇਹ ਸ਼ਿਵਰਾਤਰੀ ਤੇ ਅ, ਸ਼ਿਵਰਾਤਰੀ ਦੇ ਸਪੈਸ਼ਲ ਬਲੌਗ ਇਸ ਲਈ ਕਿਉਂਕਿ ਮੈਂ ਲੱਭ ਰਿਹਾ ਸੀ ਅ, ਸ਼ਿਵਜੀ ਮਹਾਰਾਜ ਦੇ ਕੋਈ ਸਥਾਨ ਜਿਹੜੇ ਆਮ ਸੰਗਤ ਨੂੰ ਜ਼ਿਆਦਾ ਨਾ ਪਤਾ ਹੋਵੇ ਹਨਾ, ਤੇ ਇੱਕ ਅ, ਅ, ਇੱਕ ਵਿਚਿੱਤਰ ਅ, ਉੱਥੇ ਦੇ ਇਤਿਹਾਸ ਦੇ ਨਾਲ ਨਾ, ਤੇ ਉਹ ਮੈਨੂੰ ਮਿਲਿਆ ਤੇ ਆਪਾਂ ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਆ ਤੇ ਨਾਲੇ ਕਰਦੇ ਆ ਆਪ ਜੀ। ਤੇ ਇਹ ਜੰਗਲ ਹੀ ਆ ਸਾਰਾ, ਆ ਨਾਲ ਨਾਲ ਪੌਂਗ ਡੈਮ ਆ। ਤੁਸੀਂ ਇਧਰੋਂ ਆਉਂਦੇ ਆ ਤਲਵਾੜੇ ਵਾਲੀ ਸਾਈਡ ਤੋਂ, ਮੂਹਰੇ ਬੈਰੀਅਲ ਆ ਜਾਂਦਾ ਆ, ਬੈਰੀਅਲ ਤੋਂ ਕ੍ਰੋਸ ਕਰਕੇ ਤੇ ਅੱਗੇ ਲੈਫਟ ਟਰਨ ਵੱਜਦਾ ਆ ਤੇ ਲੈਫਟ ਟਰਨ ਤੇ ਉੱਤੇ ਲਿਖ ਕੇ ਲਾਇਆ ਆ ਸ਼ਿਵ ਮੰਦਿਰ ਦਾ। ਉਹ ਸਿੱਧਾ ਹੀ ਰੋਡ ਇੱਥੇ ਘੁੰਮ ਘੁੰਮ ਕੇ ਦੋ ਤਿੰਨ ਟਰਨ ਆ, ਇੱਥੇ ਆ ਜਾਂਦਾ ਤੇ ਇੱਥੇ ਤੁਸੀਂ ਆਪਣੀ ਗੱਡੀ ਪਾਰਕ ਕਰ ਸਕਦੇ ਆ। ਔਰ ਇਹ ਆ ਜੀ ਦਰਬਾਰ ਜਾਣ ਨੂੰ ਪੌੜੀਆਂ, ਤੇ ਇਹ ਹੈਗਾ ਜੀ ਮੇਨ ਗੇਟ ਬਣਿਆ ਹੈ ਜਿਹੜਾ ਦਰਬਾਰ ਦਾ। ਤੇ ਆਓ ਜੀ ਚਲੀਏ। ਤੇ ਸਾਹਮਣੇ ਇੱਥੇ ਨਾਲੇ ਲੈਫਟ ਟਰਨ ਹਨੂਮਾਨ ਜੀ ਦੀ ਪ੍ਰਤਿਮਾ ਆ। ਤੇ ਇਹ ਜਿਹੜੀਆਂ ਪੌੜੀਆਂ ਆ ਇਹ ਦੱਸੀਆਂ ਜਾਂਦੀਆਂ ਆ ਬਈ ਇੱਕ ਸੌ ਸੱਤਰ, ਪਝੱਤਰ ਜਾਂ ਅੱਸੀ ਇਹਦੇ ਕਰੀਬ ਪੌੜੀਆਂ ਹੈਗੀਆਂ ਸਾਰੀਆਂ ਇਹ। ਤੇ ਪੌੜੀਆਂ ਚੜ੍ਹ ਕੇ ਦਰਬਾਰ ਦੇ ਕਰਾਂਗੇ ਦਰਸ਼ਨ, ਨਾਲੇ ਕਰਾਵਾਂਗੇ ਤੁਹਾਨੂੰ। ਤੇ ਆ ਜਾਓ। ਤੇ ਜਿੱਦੇ ਆਪਾਂ ਪੌੜੀਆਂ ਸਿੱਧੇ ਹੁੰਦੇ ਆ, ਉਹ ਸਾਹਮਣੇ ਕ੍ਰਿਸ਼ਨ ਮਹਾਰਾਜ ਦੀ ਮੂਰਤੀ ਸਥਾਪਨਾ ਕੀਤੀ ਔਰ ਬਹੁਤ ਹੀ ਪਿਆਰੀ ਲੱਗਦੀ ਆ। ਹਾਂਜੀ, ਜਿੱਦਾਂ ਉੱਪਰ ਸ਼ੈੱਡ ਪਈ ਹੋਊ ਆ ਹਨਾ, ਤੇ ਉਹ ਸਾਹਮਣੇ ਉੱਥੋਂ ਟਰਨ ਲੈਣਾ ਪੈਂਦਾ ਲੈਫਟ ਹੈਂਡ ਨਾ। ਤੇ ਨਾਲ ਆ ਪੌਂਗ ਡੈਮ ਦਾ ਜਿਹੜਾ ਪਾਣੀ ਆ ਨਾ, ਉਹਦੀ ਵੀ ਆਵਾਜ਼ ਆ ਰਹੀ ਆ। ਹਾਂ, ਉਹ ਵੀ ਆਵਾਜ਼ ਆ ਰਹੀ ਨਾਲ ਨਾਲ।
ਤੇ ਇਹ ਕ੍ਰਿਸ਼ਨ ਮਹਾਰਾਜ ਦੀ ਮੂਰਤੀ ਦੇ ਲਾਗੇ ਖੜੇ ਆ ਆਪਾਂ ਹੁਣ। ਤੇ ਇੱਥੋਂ ਇਹ ਜਿਹੜੀ ਇਹ ਇਹ ਰੇਲਿੰਗ ਬਣੀ ਹੋਈ ਹੈ ਨਾ, ਉਹ ਥੱਲਿਓਂ ਹੀ ਆਉਂਦੀ ਹੈ, ਨਾਲੇ ਪੌੜੀਆਂ ਦੇ ਨਾਲ ਨਾਲ ਹੀ ਆ। ਤੇ ਇਹਦੇ ਉੱਤੇ ਮਤਲਬ ਪਟਾ ਇੱਕ ਬਣਿਆ ਹੁੰਦਾ ਤੇ ਇਹ ਟਰੋਲੀ ਟਾਈਪ ਆ, ਜਿੱਦਾਂ ਟਰੋਲੀ ਜਾਂਦੀ ਹੈ ਨਾ ਸਮਾਨ ਲੈ ਕੇ ਉੱਪਰ ਨੂੰ, ਉਹਦੇ ਹਿਸਾਬ ਨਾਲ ਬਣਾਈ ਹੋਈ ਆ। ਤੇ ਬਾਕੀ ਚੱਲਦੇ ਆ ਪੌੜੀਆਂ ਚੜ੍ਹ ਕੇ ਮੰਦਿਰ ਤੇ, ਤੇ ਫਿਰ ਕਰਦੇ ਆ ਗੱਲਬਾਤ। ਤੇ ਇਹ ਜੀ ਪੌਂਗ ਡੈਮ ਦਾ ਨਜ਼ਾਰਾ ਨਾਲ ਨਾਲ ਬਹੁਤ ਹੀ ਵਧੀਆ ਵਿਊ ਆਉਂਦਾ ਨਾ। ਤੇ ਆਓ ਜਰੂਰ ਇੱਕ ਵਾਰੀ ਦੇਖੋ, ਦਰਸ਼ਨ ਮੇਲੇ ਕਰੋ ਹਨਾ। ਇਹ ਪੰਜਾਬ ਔਰ ਹਰਿਆਣਾ ਦੇ, ਸੌਰੀ ਪੰਜਾਬ ਔਰ ਹਿਮਾਚਲ ਦੇ, ਹਿਮਾਚਲ ਚ ਆ ਕੇ ਆ, ਹਿਮਾਚਲ ਚ ਵੜ ਕੇ ਨਾਲ ਹੀ ਆ, ਕੋਈ ਜ਼ਿਆਦਾ ਦੂਰ ਨਹੀਂ ਹੈਗਾ, ਪੌਂਗ ਡੈਮ ਤੇ ਹੀ ਆ। ਤੇ ਦਰਸ਼ਨ ਮੇਲੇ ਕਰੋ ਜੀ। ਤੇ ਪਹੁੰਚ ਗਏ ਆ ਜੀ ਦਰਬਾਰ ਤੇ, ਤੇ ਕਰਦੇ ਆ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਆ। ਆਓ ਜੀ। ਤੇ ਇਹ ਉਹ ਦਰਬਾਰ ਆ ਜਦੋਂ ਪੌਂਗ ਡੈਮ ਬਣਿਆ ਸੀ ਤੇ ਜਦੋਂ ਪਟਾਈ ਕਰਦੇ ਸੀ ਤਾਂ ਇਸੇ ਜਗ੍ਹਾ ਤੇ ਸ਼ਿਵਲਿੰਗ ਸਥਾਪਿਤ ਆ, ਜਿਹਦੇ ਕਰਕੇ ਕਹਿੰਦੇ ਇਹਨਾਂ ਦੀਆਂ ਮਸ਼ੀਨਾਂ ਜਿੰਨੀਆਂ ਵੀ ਲੱਗੀਆਂ ਸੀ, ਜਿੰਨੀਆਂ ਵੀ ਉਹ ਪਹਾੜ ਨੂੰ ਪੱਟ ਰਹੀਆਂ ਸੀ, ਉਹ ਸਾਰੀਆਂ ਖਰਾਬ ਹੋ ਰਹੀਆਂ ਸੀਗੀਆਂ ਉਸ ਵੇਲੇ ਨਾ। ਤੇ ਆਜੋ ਕਰਦੇ ਆ ਦਰਸ਼ਨ। ਜੈ ਬਾਬੇ ਦੀ, ਕੀ ਹਾਲ ਆ? ਠੀਕ ਹੋ? ਜੈ ਮਾਤਾ ਦੀ, ਜੈ ਮਾਤਾ ਦੀ। ਤੇ ਇਹ ਉਹ ਸ਼ਿਵਲਿੰਗ ਆ, ਇਹ ਹੁਣ ਚਾਂਦੀ ਦਾ ਬਣਾਤਾ ਹੈ, ਚਾਂਦੀ ਦਾ ਨਾ ਜੀ ਜੀ। ਤੇ ਆ ਲਓ ਕਰੋ ਦਰਸ਼ਨ ਜੀ। ਆ ਉੱਥੋਂ ਆਏ ਆਪਾਂ, ਉਹ ਥੱਲੇ ਗੱਡੀ ਖੜੀ ਆ, ਆ ਉੱਥੇ ਆ ਉਰੇ ਕਿਸੇ ਦੀ ਨੋਵਾ, ਉਹਦੇ ਪਰਲੇ ਪਾਸੇ ਆਪਣੀ ਖੜੀ ਆ ਗੱਡੀ ਨਾ। ਤੇ ਇਹ ਦੇਖ ਸਕਦੇ ਆ ਪੌਂਗ ਡੈਮ ਦਾ ਨਜ਼ਾਰਾ, ਤੇ ਉਹ ਪਰਲੇ ਪਾਸੇ ਬਸਦੇ ਪਿੰਡ ਪੌਂਗ ਡੈਮ ਤੋਂ ਪਰਲੇ ਪਾਸੇ ਨਾ, ਜਿੱਦਾਂ ਉੱਥੇ ਮੈਂ ਥੱਲੇ ਖੜਾ ਸੀਗਾ ਹਨਾ, ਆਹ ਆਹ ਸਾਹਮਣੇ ਆ ਪੌਂਗ ਡੈਮ ਆ ਸਾਰਾ। ਤੇ ਆ ਇੱਥੇ ਮੰਦਿਰ ਦੀ ਹੁਣ ਕੰਧ ਕਰ ਦਿੱਤੀ ਹੋਈ ਆ, ਕਿਸੇ ਵੇਲੇ ਮੰਨ ਲਓ ਥੱਲੇ ਪਾਣੀ ਚੱਲਦਾ ਨਾ ਤੇ ਮਿੱਟੀ ਨਾ ਥੱਲੇ ਨੂੰ ਰਿਸੇ। ਤੇ ਇਹ ਇੱਥੇ ਦਾ ਇੱਕ ਵਿਲੱਖਣ ਹਨਾ ਅਦਭੁਤ ਇਤਿਹਾਸ ਆ। ਤੇ ਆਪਾਂ ਇੱਥੇ ਗੱਲਬਾਤ ਬਾਕੀ ਕਰਦੇ ਆ, ਜਿਹੜੇ ਇੱਥੇ ਦੇ ਮੰਦਿਰ ਦੇ ਪੁਜਾਰੀ ਆ, ਇੱਥੇ ਮੰਦਿਰ ਦੀ ਸੇਵਾ ਅਰਚਨਾ ਕਰਦੇ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ। ਤੇ ਆ ਜਾਓ ਜੀ, ਇੱਥੇ ਜਿਹੜੇ ਪੰਡਤ ਜੀ ਸੇਵਾ ਕਰਦੇ ਆ। ਹਾਂਜੀ, ਕੀ ਨਾਮ ਪੰਡਤ ਜੀ ਆਪਣਾ?
राजेंद्र शर्मा जी।
ਰਜਿੰਦਰ ਸ਼ਰਮਾ ਜੀ।
हाँ जी, जय शंकर, नमो नारायण।
ਹੋਰ ਸੁਣਾਓ ਕਿੱਦਾਂ? ਨਮੋ ਨਾਰਾਇਣ ਜੀ, ਕੀ ਹਾਲ ਆ?
बहुत बढ़िया, बहुत बढ़िया, आनंद।
ਠੀਕ ਹੋ? ਅੱਛਾ, ਇੱਥੇ ਆ ਕੇ ਨਾ ਇੱਕ ਅਲੱਗ ਐਨਰਜੀ ਮਿਲਦੀ ਹੈ ਨਾ, ਪੋਜ਼ਿਟਿਵ ਐਨਰਜੀ।
हाँ जी जी, बिल्कुल बिल्कुल।
ਮੈਨੂੰ ਇੱਥੇ ਦੋ ਤਿੰਨ ਘੰਟੇ ਹੋ ਗਏ ਆ ਕੇ ਬੈਠੇ ਨੂੰ ਨਾ, ਇੱਕ ਡਿਫਰੈਂਟ ਜਿਹਾ ਅਹਿਸਾਸ ਮਿਲਦਾ ਇੱਥੇ ਆ ਕੇ ਨਾ।
हाँ जी, बिल्कुल जी।
ਤੇ ਅੱਛਾ, ਇੱਥੇ ਬਾਰੇ ਪਹਿਲਾਂ ਤਾਂ ਮੈਨੂੰ ਦੱਸੋ, ਜੋ ਮੈਂ ਸੁਣਿਆ ਸੀ ਉਹ ਤਾਂ ਮੈਂ ਵੀਡੀਓ 'ਚ ਪਿੱਛੇ ਦੱਸ ਦਿੱਤਾ, ਰਾਈਟ?
हाँ जी।
ਜਦੋਂ ਇਹ ਮੰਦਿਰ ਸਥਾਪਿਤ ਹੋਇਆ, ਸਥਾਪਿਤ ਹੋਏ ਤੇ ਤਾਂ ਕਦੋਂ ਸਥਾਪਿਤ ਹੋਇਆ?
मतलब इसका कोई अंत नहीं। देखो जी, ये सलवान राजा के समय का है। सलवान राजा की दो रानियां थी, लूणा और इछरा।
ਅੱਛਾ ਜੀ।
तो इछरा, हाँ जी।
ਲੂਨਾ ਔਰ ਇਛ ਇਛਰਾ।
तो एक रानी जो थी वो दोनों शिव भगत थी।
ਅੱਛਾ ਜੀ।
एक रानी इस मंदिर में पौंग डैम वाले में आती थी, दूसरा जो स्थान में सामने मंदिर है नदी के, ब्यास नदी के सामने, हाँ जी।
ਦੂਸਰੇ ਪਾਸੇ। ਅੱਛਾ ਜੀ।
तो दूसरी रानी वहां पर जल चढ़ाने के लिए जाती थी।
ਅੱਛਾ ਜੀ।
शिव भगत थी दोनों। तो बाद में कुछ जब तक वो चलता रहा उनका, बाद में यहाँ आना जाना बंद हो गया।
ਅੱਛਾ ਜੀ।
कुछ समय तक उन्होंने पूजा की, जैसे उनका वंश आगे चला तो बाद में कुछ ऐसा हुआ वो आना जाना बंद हो गया, तो यहाँ एक जंगल रह गया मात्र।
ਜੰਗਲ ਰਹਿ ਗਿਆ। ਹਾਂਜੀ।
हाँ जी। तो जब ये ये जो आपका डैम का नक्शा था वो यहाँ से जा रहा था, इस पहाड़ी से।
ਇਸ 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 ਹਾਂ, ਕਿਉਂਕਿ ਡੈਮ ਆ ਨਾਲੇ ਹੀ ਆ ਬਿਲਕੁਲ।
हाँ, इस पहाड़ी से नक्शा जा रहा था तो। हाँ जी बिल्कुल।
ਅੱਛਾ ਜੀ।
तो बाद में ऐसा हुआ कि बड़ी बड़ी मशीनें इस पहाड़ी को काटने लगी, तो ये जितनी भी मशीनें, ये जो है चालीस दिन तक चलता रहा।
ਅੱਛਾ ਇਹ-
तो मशीनें टूट जाती थी और चालीस, सौ, पचास, मतलब डेढ़ सौ ऐसे सांप निकलते थे और वो मशीनों के ऊपर चढ़ जाते थे। तो बाद में जो मेन उनका बीबीएमबी वालों का डैम का अफसर था, उसको रात को स्वप्न हुआ, तो महादेव उसके सपने में आए कि जो आप डैम को ले जा रहे हैं ऊपर मेरा स्थान है। तब जाकर पूरा जो स्टाफ था उनका वो यहाँ कराए, तो ऊपर उनको यहाँ पर इस स्थान में शिवलिंग दिखाई दिए।
ਹੂੰ
तब से यहाँ पर फिर सर्वप्रथम जो है पहले हरिओम बाबा जी आए, उन्होंने तपस्या की, क्योंकि हरिओम बाबा जी यहाँ ब्यास नदी के समीप तपस्या करते थे।
ਜੀ
तो बीबीएमबी वालों ने कहा कि आपको महाराज जी हम अच्छा स्थान दिखाते हैं। तो सर्वप्रथम इस स्थान पे महाराज जी आए, एक सौ पच्चीस वर्ष तक उन्होंने यहाँ पर तपस्या की है।
जी। शिवलिंग पहले प्रकट हो गया तो उसके बाद उन्होंने संतों को यहाँ लेकर आए ना।
हाँ हाँ, लेके आए, हाँ जी।
अच्छा जी।
शिवलिंग पहले से ही था यहाँ पे।
तो वो शिवलिंग की वजह से जो मशीनें खराब हो रही थी, टूट रही थी, वो भी अनजान थे, जानते थे नहीं जानते थे।
हाँ बिल्कुल जी, हाँ यहाँ साक्षात जो, बिल्कुल वो जानते नहीं थे इस बारे में, किसी को पता नहीं था कि ऊपर ऐसा भी, क्योंकि यहाँ जंगल ही था और कुछ नहीं, महादेव मतलब शिवलिंग था, बाकी कुछ भी।
जी जी। हम्म। देखो ये भी एक करिश्मे से कम थोड़ी है। ये सामने डैम है, ये सामने डैम है और बगल में पहाड़ पे ये पूरी बिल्डिंग है मंदिर की बनी हुई, कभी पानी इधर नहीं आया।
बिल्कुल बिल्कुल जी, बिल्कुल बिल्कुल जी, बिल्कुल बिल्कुल जी। पानी नहीं, यहाँ पर बड़ी शक्ति है जो यहाँ पर रहता है रात को या दस पंद्रह दिन यहाँ पर अगर रुकेगा तो उसको यहाँ की शक्तियों का एहसास हो जाता है। यहाँ साक्षात भगवान शंकर प्रत्यक्ष बैठे हुए, संतों की जो तपस्या है वो आज भी यहाँ पर साफ दिखाई दे रही है और निरंतर यह तपस्या चल रही है।
हम्म। वाह जी वाह, क्या बात है, क्या।
अभी जो वर्तमान में हमारे महाराज जी अमृत गिरी जी बैठे हैं, बहुत तपस्या कर रहे हैं, मंदिर के लिए बहुत कुछ कर रहे हैं।
हाँ जी हाँ जी
देखो मंदिर का कार्य चल रहा है ये, बाकी शिवरात्रि आ रही है, सभी भक्तों से निवेदन है कि जरूर आए और ये पौंग डैम में अपने आप को कृतार्थ करें।
जी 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 जी। तो ये स्पेशल शिवरात्रि के दिन ही वीडियो अपलोड होनी है, स्पेशल शिवरात्रि के लिए ही आज मैं यहाँ आया हूँ, क्योंकि ये शिवजी महाराज का जो ये मंदिर है, ये जो स्थान है ना भाजी, ये आम संगत को ज्यादा नहीं हो पता।
भक्त। हाँ जी बिल्कुल जी, बिल्कुल बिल्कुल। नहीं नहीं जी, क्योंकि हम, हाँ जी, इधर आगे से
नहीं पता ना। इस साइड जा सकते हैं हम? खुला है? अच्छा, तो ये आम संगत को नहीं पता।
बिल्कुल
एक तो उनके लिए एक स्थान उनको दिखाएंगे, वो अच्छा लगेगा।
बहुत बिल्कुल बिल्कुल।
एक यहाँ की हिस्ट्री के बारे में बता दिया उनको, वो अच्छा लगेगा। और दूसरा शिवरात्रि।
बाकी जो बग बाकी जो मंदिर ठाकुर जी का है, तो ऐसी मान्यता है कि जो धना जट थे, वो जो ठाकुर जी है धना जट वाले हैं, जो शालिग्राम जो अगला मंदिर है वो धना जट वाले ठाकुर जी है।
ਅੱਛਾ, ਧੰਨਾ ਜੱਟ ਵਾਲੇ, ਅੱਛਾ, ਜਿੱਥੇ ਧੰਨਾ ਜੱਟ ਜੀ ਨੇ ਠਾਕੁਰ ਜੀ ਦੇ ਦਰਸ਼ਨ ਪਾਏ ਸੀ।
हाँ जी, हाँ पाए थे वो जो धना जट वाला ठाकुर जी, वो गणेश गिरी महाराज जी राजस्थान से लेके आए थे, वो आज भी यहाँ पर बैठे हुए हैं। हाँ जी, जो बीच वाले हैं ना, बड़े वाले, हाँ जी वो वाले
ਹਾਂਜੀ। ਤੇ ਲਓ ਜੀ, ਮੈਂ ਪਹਿਲਾਂ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ। ਜਦੋਂ ਮੈਂ ਸ਼ਿਵਜੀ ਮਹਾਰਾਜ ਦੇ ਦਰਸ਼ਨ ਕੀਤੇ ਸ਼ਿਵਲਿੰਗ ਦੇ, ਚਾਂਦੀ ਦੇ ਸ਼ਿਵਲਿੰਗ ਦੇ, ਉਸ ਤੋਂ ਬਾਅਦ ਦੂਸਰੇ ਦਰਬਾਰ ਤੇ ਗਿਆ ਸੀ, ਉਹ ਧੰਨਾ ਜੱਟ ਜੀ ਦੇ ਜਿਹੜੇ ਨੇ ਠਾਕੁਰ ਜੀ ਸੀਗੇ ਹਨਾ, ਉਹ ਲਿਆਂਦੇ ਗਏ ਆ ਇੱਥੇ।
ठाकुर जी। हाँ जी जी।
ਤੇ ਆਪਾਂ ਹੁਣ ਦੁਬਾਰਾ ਸਪੈਸ਼ਲੀ ਤੁਹਾਨੂੰ ਉਹਨੂੰ ਜਾ ਕੇ ਦੁਬਾਰਾ ਵਿਜ਼ਿਟ ਕਰਦੇ ਆ ਔਰ ਦੁਬਾਰਾ ਤੁਹਾਨੂੰ ਉਹ ਵੀਡੀਓਗ੍ਰਾਫੀ ਕਰਕੇ ਦਿਖਾਉਂਦੇ ਆ। ਅੱਛਾ, ਇੱਧਰ ਕੀ ਬਣਾਇਆ ਹੋਇਆ?
ये जो शिवरात्रि में यहाँ कम से कम जैसे छब्बीस तारीख की शिवरात्रि पड़ रही है, तो एक दिन में कम से कम दो ढाई लाख लोग यहाँ दर्शन करके चले।
ਹਾਂ, ਦੋ ਢਾਈ ਲੱਖ,
हाँ जी, तो ये जो भी है भंडारे के लिए, लंगर के लिए यहीं सब लाइन।
ਇਹ ਤਾਂ ਬਹੁਤ ਘਟ ਜਾਂਦਾ ਹੋਣਾ। ਦੋ ਢਾਈ, ਇਹ ਤਾਂ ਕਮ ਪੜ ਜਾਂਦਾ ਹੋਗਾ।
हाँ जी, कम पड़ जाता है बहुत, लाइन कम से कम पाँच किलोमीटर पीछे लग जाती है।
ਵਾਹ ਜੀ ਵਾਹ। ਅੱਛਾ, ये जो मंदिर बने हुए हैं साइडों में, ये समाधियां हैं ਜਿਹੜੇ ਪਹਿਲੇ ਸੰਤ ਹੋਏ ਇੱਥੇ ਨਾ।
हाँ, ये समाधि है सबसे, हाँ सबसे पहले यहाँ हरिओम महाराज जी, जिन्होंने बहुत ज़्यादा तपस्या की है।
ਜਿੱਦਾਂ ਹੁਣ ਤੁਸੀਂ ਜੰਗਲ 'ਚ ਬੈਠੇ ਆ, ਵੈਸੇ ਤਾਂ ਮਹਾਰਾਜ ਦੀ ਕਿਰਪਾ ਆ, ਕੋਈ ਐਸੀ ਗੱਲ ਨਹੀਂ, ਕਦੀ ਜਾਨਵਰ ਜੂਨਵਰ ਤਾਂ ਨਹੀਂ ਦਿਸੇ ਆਲੇ ਦੁਆਲੇ?
देखो जी, यहाँ पर साक्षात भगवान भोलेनाथ, कोई जानवर, हाँ यहाँ बाघ रहता है, पर बाघ आज तक पौड़ियों ऊपर चढ़ के नहीं आया।
नहीं, यहाँ तो मुझे पता है, आसपास का भी दिखा ਰਹਿੰਦਾ ਹੈਗਾ,
हाँ, बाघ हमने अपनी आंखों से यहाँ नीचे देखा है। सुअर, बाघ, हर जंगली जानवर यहाँ पाए जाते हैं, पर भगवान शंकर की, हाँ भगवान शंकर की आज्ञा के बिना ऊपर आना असंभव है, इसलिए आज तक कोई भी जानवर ऐसे हमारे को ऊपर दिखाई नहीं दिए।
ਪਰ ਕਦੀ ਪੌੜੀਆਂ ਚੜ੍ਹ ਕੇ ਨਹੀਂ ਆਇਆ ਇੱਧਰ। क्या बात, क्या बात
और देखो यहाँ को जो पूजा का समय सुबह का है, वो यहाँ पर ढाई तीन बजे उठना ही पड़ता है।
हाँ,
साढ़े चार बजे भगवान शंकर की आरती हो जाती है। तो इस जंगल में कभी ऐसा समय आता है हम अकेले भी उठते हैं, तो हमें कोई डर वाली ऐसी कोई बात आज तक भी यहाँ पर बिल्कुल भी।
ਡਰ। ਜੀ ਜੀ ਜੀ। ਇਹ ਇਹ ਸੰਨਿਆਸੀ ਸਾਧੂਆਂ ਦਾ
हाँ, संन्यासी जूना अखाड़ों वाला का।
ਜੂਨਾ ਅਖਾੜਾ ਹੈ ਨਾ?
हाँ जी, जूना।
ਜੂਨਾਗੜ੍ਹ, ਇਹ ਜੂਨਾ ਅਖਾੜੇ ਅਖਾੜੇ ਮੈਂ ਜਾਇਆ, ਜੂਨਾਗੜ੍ਹ ਹੈ ਨਾ, ਉੱਥੇ ਜਾ ਦਰਸ਼ਨ ਮੇਲੇ ਕਰਕੇ ਆਇਆ, ਬਹੁਤ ਵਧੀਆ ਸਥਾਨ ਬਣਿਆ ਹੈ ਉਹ ਵੀ।
हाँ जी हाँ जी हाँ जी,
ਉਹ ਕਹਿੰਦੇ ਵੀ ਜਿੰਨੇ ਸਾਧੂ ਆ ਉਹਨਾਂ ਨੂੰ ਇੱਕ ਵਾਰੀ ਜੂਨਾ ਅਖਾੜਾ ਜਾਣਾ ਹੀ ਪੈਂਦਾ, ਇਹ ਸਹੀ ਗੱਲ ਆ?
बिल्कुल जी।
ਅ, ਪਹਿਲਾਂ ਆਪਾਂ ਦਰਸ਼ਨ ਇੱਥੇ ਕਰਕੇ ਗਏ ਸੀ ਸ਼ਿਵਲਿੰਗ ਦੇ, ਤੇ ਇਸ ਜਗ੍ਹਾ ਤੇ ਸਥਾਪਿਤ ਸੀ ਸ਼ਿਵਲਿੰਗ ਪਹਿਲਾਂ, ਜਿਹੜਾ ਜਦੋਂ ਪੌਂਗ ਡੈਮ ਬਣਦਾ ਸੀਗਾ ਤੇ ਉਸ ਵੇਲੇ ਜਦੋਂ ਮਸ਼ੀਨਾਂ ਲੱਗੀਆਂ ਹੋਈਆਂ ਸੀ, ਕਿਉਂਕਿ ਇਹਦਾ ਜਿਹੜਾ ਲਾਈਨ ਸੀ ਪੌਂਗ ਡੈਮ ਦੀ ਇਸ ਸਾਈਡ ਨੂੰ ਨਿਕਲਣੀ ਸੀ, ਇਸ ਟਾਈਮ ਨੂੰ ਸਿੱਧਾ ਡੈਮ ਬਣਨਾ ਸੀ, ਤੇ ਜਦੋਂ ਮਸ਼ੀਨਾਂ ਇਸ ਪਹਾੜ ਨੂੰ ਪੱਟਦੀਆਂ ਸੀਗੀਆਂ, ਉਹ ਮਸ਼ੀਨਾਂ ਸਾਰੀਆਂ ਖਰਾਬ ਹੋ ਜਾਂਦੀਆਂ ਸੀ। ਕਹਿੰਦੇ ਜਾਨੀ ਤੇ ਮਾਲੀ ਨੁਕਸਾਨ ਬਹੁਤ ਹੋਇਆ ਸੀ, ਬੜੇ ਸੱਪ ਨਿਕਲੇ, ਬੜਾ ਕੁਝ ਹੋਇਆ ਸੀ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਤਰੀਕੇ ਨਾਲ ਉਹਨਾਂ ਨੂੰ ਪਤਾ ਲੱਗਾ ਵੀ ਇੱਥੇ ਸ਼ਿਵਲਿੰਗ ਸਥਾਪਿਤ ਆ, ਤਾਂ ਫਿਰ ਉਹ ਇਸ ਜਗ੍ਹਾ ਤੇ ਆ ਕੇ ਇੱਥੇ ਉਹਨਾਂ ਨੇ ਪੂਜਾ ਅਰਚਨਾ ਕੀਤੀ ਤੇ ਇਸ ਜਗ੍ਹਾ ਨੂੰ ਛੱਡ ਕੇ ਉਸ ਤੋਂ ਸਾਈਡ ਤੋਂ ਪੌਂਗ ਡੈਮ ਦੇ ਬਣਾਇਆ ਸੀਗਾ ਨਾ।
ਇਹ ਇੱਥੇ ਦਾ ਇਤਿਹਾਸ ਆ ਤੇ ਇਹਦੇ ਬਿਲਕੁਲ ਨਾਲੇ ਜਿਹੜਾ ਦੂਸਰਾ ਦਰਬਾਰ ਬਣਿਆ ਆ।
यह जो है बड़े महाराज जी लेके आए थे राजस्थान से, धना जट के जो ठाकुर जी थे, जो धना जट जी के साथ नित्य खेलते थे, भोजन पाते थे, जो धना जट जी महाराज जी को दर्शन दिल्ली नित्य कराते थे। ये जो धना जट वाले बीच वाले जो शालिग्राम ठाकुर जी है, यह यहाँ पर स्थापित हुए हैं।
ਜੀ ਜੀ ਜੀ।
हाँ जी।
ਜੈ। ਹਾਂਜੀ, ਇਸ ਵੀਡੀਓ 'ਚ ਇੰਨੇ ਤਾਂ ਮਿਲਦੇ ਹਾਂ ਜੀ ਇੱਕ ਨਵੇਂ ਬਲੌਗ ਦੇ ਨਾਲ। ਇਦਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਵੀਰੇ ਦਾ ਚੈਨਲ Great Telecast ਸਬਸਕ੍ਰਾਈਬ ਜ਼ਰੂਰ ਕਰ ਲਿਓ। ਫੇਸਬੁੱਕ, ਇੰਸਟਾ ਦੇ ਉੱਤੇ ਵੀ Great Telecast ਦੇ ਨਾਂ ਤੇ ਆ, ਉਹ ਵੀ ਫੋਲੋ ਜ਼ਰੂਰ ਕਰ ਲਿਓ।